ਅੱਜ ਅ ਪ੍ਰਮਾਤਮਾ ਦੀ ਮਿਹਰ ਨਾਲ ਐਂਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਰਡਰਸ ਨਾਲ ਮੈਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜੁਆਇਨ ਕੀਤਾ ਮਤੌਰ ਡਿਪਟੀ ਕਮਿਸ਼ਨਰ ਪ੍ਰਾਈਮ ਫੋਕਸ ਮੇਰਾ ਆ ਰਹੇਗਾ ਐਜ਼ ਅ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਕਿ ਜਿਹੜੇ ਹੁਣ ਇਲੈਕਸ਼ਨਸ ਅੱਗੇ ਜਨਰਲ ਇਲੈਕਸ਼ਨ 2024 ਦੇ ਆ ਰਹੇ ਹੈਗੇ ਜਿਸ ਦਾ ਸ਼ਡਿਊਲ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਦੇ ਦਿੱਤਾ ਗਿਆ ਹੈਗਾ ਸਾਡੇ ਗੁਰਦਾਸਪੁਰ ਦੇ ਇਲੈਕਸ਼ਨਸ 7ਵੇਂ ਗੇਟ 'ਚ ਹੋਣ ਵਾਲੇ ਹੈਗੇ ਅ ਇਸ ਇਲੈਕਸ਼ਨਸ ਦੇ ਦੌਰਾਨ ਪੂਰੀ ਪ੍ਰੋਸੈਸ ਬੜੇ ਹੀ ਫ੍ਰੀ ਫੇਅਰ ਐਂਡ ਟ੍ਰਾਂਸਪਰੈਂਟ ਤਰੀਕੇ ਦੇ ਨਾਲ ਪੂਰੀ ਪ੍ਰੋਸੈਸ ਕੀਤੀ ਜਾਏਗੀ ਅ ਜੀ ਜਿਹੜੇ ਹੋਰ ਚੈਲੰਜੇਸ ਆਂਦੇ ਹੈਗੇ ਇਲੈਕਸ਼ਨਸ ਦੇ ਦੌਰਾਨ ਉਹਨਾਂ ਸਾਰਿਆਂ ਨੂੰ ਨਾਲ-ਨਾਲ ਟਿੱਕ ਕਰ ਕੀਤਾ ਜਾਏਗਾ ਮੁਕੰਮਲ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇਸ ਤੋਂ ਜਸਟ ਬਾਅਦ ਇੱਕ ਮੀਟਿੰਗ ਰੱਖੀ ਹੈਗੀ ਐਂਡ ਮੈਂ ਇਲੈਕਸ਼ਨ ਦੇ ਸਾਰੇ ਸਟਾਫ ਦੇ ਨਾਲ ਮੀਟਿੰਗ ਵੀ ਕਰਾਂਗਾ ਅ ਕਰੰਟ ਜਿਹੜੀ ਗਰਾਊਂਡ ਸਿਚੁਏਸ਼ਨ ਹੈ ਉਹਨੂੰ ਵੀ ਜਾਣਾਂਗਾ ਅ ਗੁਰਦਾਸਪੁਰ ਜ਼ਿਲ੍ਹਾ ਹੁੰਦੇ ਕਾਰਨ ਇੱਕ ਬਾਰਡਰ ਡਿਸਟ੍ਰਿਕਟ ਹੁੰਦੇ ਕਾਰਨ ਕਾਫੀ ਸਾਰੀਆਂ ਯੂਨਿਕ ਤਰੀਕੇ ਦੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ ਸਾਡੇ ਨਾਲ ਹੀ ਹਾਊਸਟਾਈਲ ਸਾਡਾ ਨੇਬਰ ਹੈਗਾ ਪਾਕਿਸਤਾਨ ਉਧਰੋਂ ਵੀ ਕਾਫੀ ਸਾਰੀ ਪ੍ਰੋਬਲਮਸ ਆਉਂਦੀ ਕਿਵਰ ਯੁਮੀਦ ਹੁੰਦੀ ਹੈ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਐਂਡ ਲਾਜ਼ਮੀ ਤੌਰ ਤੇ ਯਕੀਨੀ ਬਣਾਵਾਂਗੇ ਗਰਾਊਂਡ ਪੱਧਰ ਤੇ ਕਿ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਕਿਸੇ ਨੂੰ ਵੀ ਇਲੈਕਸ਼ਨ ਦੇ ਦੌਰਾਨ ਨਾ ਹੋਵੇ ਸਾਰੇ ਜਿਹੜੇ ਬੂਥ ਹੈਗੇ ਆ ਇਲੈਕਸ਼ਨ 'ਚ ਉਹਨਾਂ ਸਾਰਿਆਂ 'ਚ 100% ਵੋਟ ਕਾਸਟਿੰਗ ਹੋਏਗੀ ਐਂਡ ਜਿਹੜੇ ਵਨਰੇਬਲ ਐਂਡ ਕ੍ਰਿਟੀਕਲ ਬੂਥ ਹੋਣਗੇ ਉਹ ਚ ਅਸੀਂ ਮਾਈਕਰਬਜ਼ਰਵਰ ਵੀ ਅਪਾਇੰਟ ਕਰਾਂਗੇ ਅ ਥੋੜਾ ਜਿਹਾ ਚੈਲੰਜ ਰਹੇਗਾ ਇਸ ਵਾਰੀ ਕਿਉਂਕਿ ਗਰਮੀ ਦਾ ਮੌਸਮ ਹੈਗਾ ਗਰਮੀ ਕਾਫੀ ਹੋਏਗੀ ਉਸ ਵੇਲੇ ਸੋ ਸਾਡੇ ਸਟਾਫ ਦੀ ਟੇਕ ਕੇਅਰ ਕਰਨ ਵਾਸਤੇ ਅਸੀਂ ਸਪੈਸ਼ਲ ਵੈਲਫੇਅਰ ਆਫੀਸਰਸ ਲਗਾਵਾਂਗੇ ਇਸ ਤੋਂ ਇਲਾਵਾ ਜਿਹੜੇ ਪੋਲਿੰਗ ਬੂਥ ਤੇ ਆਉਣ ਵਾਲੇ ਸਾਡੇ ਵੋਟਰਸ ਹੈ ਉਹਨਾਂ ਵਾਸਤੇ ਅ ਅਸੀਂ ਪੂਰਾ ਵੈਲਕਮ ਕਰਾਂਗੇ ਜਿਹੜੇ ਅਸ਼ੋਰ ਮਿਨਿਮਮ ਫੈਸਿਲਿਟੀਆਂ ਹੈ ਉਹ ਤੇ ਹੋਣੀਆਂ ਹੀ ਉਸ ਤੋਂ ਇਲਾਵਾ ਅਸੀਂ ਹੋਰ ਵੀ ਫੈਸਿਲਿਟੀਆਂ ਉਹਨਾਂ ਨੂੰ ਦਵਾਂਗੇ ਤਾਂ ਕਿ ਗਰਮੀ ਦੇ ਮੌਸਮ 'ਚ ਕਿਸੇ ਨੂੰ ਵੋਟ ਪਾਣ ਦੀ ਕੋਈ ਦਿੱਕਤ ਜਾਂ ਤਕਲੀਫ ਨਾ ਹੋਵੇ ਸੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਹ ਡੈਮੋਕ੍ਰੇਸੀ ਦਾ ਤੋਹਾਰ ਹੈ ਜਿਹੜਾ ਸਾਡੇ ਦੇਸ਼ ਦਾ ਗਰਵ ਹੈ ਅੰਦੇਸ਼ ਦਾ ਪਰਵ ਹੈ ਉੱਥੇ ਸਾਰੇ ਆ ਕੇ ਜ਼ਰੂਰ ਵੋਟ ਪਾਓ ਸਾਡੀ ਇਲੈਕਸ਼ਨ ਕਮਿਸ਼ਨ ਵੱਲੋਂ ਸੀਓ ਪੰਜਾਬ ਵੱਲੋਂ ਇਹ ਨਾਰਾ ਦਿੱਤਾ ਗਿਆ ਕਿ ਇਸ ਵਾਰ ਇਸੇ 70% VOTING ਕਰਨੀ ਹੈ ਸੋ ਇਸ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਸਹਾਇਤਾ ਦੀ ਜ਼ਰੂਰਤ ਹੈ ਅਸੀਂ ਕਿਉਂਕਿ ਪ੍ਰਾਊਡ ਕਰਦੇ ਹਾਂ ਅਸੀਂ ਫਕਰ ਮਹਿਸੂਸ ਕਰਦੇ ਹਾਂ ਕਿ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈਗਾ ਉੱਥੇ ਪਹਿਲੇ ਵੀ ਹਿਸਟੋਰੀਕਲ VOTING ਚੱਲੀ ਹੋਈ ਹੈ ਐਂਡ ਮੈਂ ਆਸ ਕਰਦਾ ਹਾਂ ਕਿ ਇਸ ਵਾਰੀ ਵੀ ਆਪਾਂ ਇਲੈਕਸ਼ਨ ਸੇ ਬਹੁਤ ਵਧੀਆ VOTING ਕਰਾਂਗੇ ਪਾਰਟੀਆਂ ਦੀ ਗੱਲ ਕੀਤੀ ਹੈ ਦੀ ਪਾਰਟੀਆਂ ਦੇ ਐਲੀਮੈਂਟਸ ਕੋਸ਼ਿਸ਼ ਕਰਦੇ ਆ ਬਟ ਅਸੀਂ ਯਕੀਨ ਦਵਾਨੇ ਕਿ ਅਸੀਂ ਕਿਸੇ ਨੂੰ ਵੀ ਇਸ ਤਰੀਕੇ ਦੀ ਹਰਕਤ ਜਾਂ ਕੋਈ ਚੀਜ਼ ਕਰਨ ਨਹੀਂ ਦੇਵਾਂਗੇ ਗੁਰਦਾਸਪੁਰ ਦੇ ਵਿੱਚ ਸਰ ਬੋਟਿੰਗ ਨੂੰ ਲੈ ਕੇ ਤੁਸੀਂ ਹੁਣੇ ਗੱਲ ਕਿ ਸਭ ਤੋਂ ਵੱਧ ਰਹਿੰਦਾ ਆ ਅਜੇ ਵੀ ਸਰ ਪਿਛਲੇ ਦਿਨ ਸਰ ਨੇ ਦਿੱਤੀ ਨੀਤੀ ਸੀ ਕਿ ਅਜੇ ਵੀ ਬੋਟਾਂ ਜਿਹੜੀਆਂ ਬੰਦੀਆਂ ਪਈਆਂ ਆ ਜਿਹੜੇ ਕੁਝ ਰਹਿ ਗਏ ਆ ਉਹਨਾਂ ਬਾਰੇ ਕੀ ਤਿਆਰੀਆਂ ਜਿਹੜੀਆਂ ਕਰਦੀਆਂ ਮੀਂਹ ਮੈਂ ਤੁਹਾਡੇ ਮਾਧਿਅਮ ਨਾਲ ਹੀ ਸਾਰੇ ਨੂੰ ਦੱਸਣਾ ਚਾਹਨਾ ਹੈ ਕਿ ਜਿਹੜੀ ਵੋਟ ਹੈ ਉਹ ਤੁਸੀਂ ਲਾਸਟ ਡੇਟ ਆਫ ਨਾਮੀਨੇਸ਼ਨ ਤੱਕ ਅਸੀਂ ਉਹਨੂੰ ਇਲੈਕਟਰਨ ਰੂਲ 'ਚ ਐਡ ਕਰ ਸਕਦੇ ਹਾਂ ਬਟ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਜਿਹੜੀ ਹੈਗੀ ਹੈ ਮਾਈਨਸ 10 ਡੇਸ ਲੈ ਕੇ ਚੱਲੋ ਕਿਉਂਕਿ 3 ਦਿਨ ਦਾ ਸਾਡੇ ਕੋਲ ਪ੍ਰੋਸੈਸਿੰਗ ਟਾਈਮ ਸਾਨੂੰ ਚਾਹੀਦਾ ਹੁੰਦਾ ਐਂ 7 ਦਿਨ ਅ ਅਸੀਂ ਕਲੇਮਜ਼ਨ ਆਬਜੈਕਸ਼ਨ ਲੈਂਦੇ ਹੁੰਦੇ ਸੋ ਉਦੋਂ ਤੱਕ ਤੁਸੀਂ ਆਪਣੀ ਵੋਟ ਪਾ ਸਕਦੇ ਹੋ ਜਿਹੜੇ ਵੀ 18 ਸਾਲ ਦੇ ਬੱਚੇ ਹੋ ਰਹੇ ਐ ਜਾਂ ਹੋਣ ਜਾ ਰਹੇ ਐ ਉਹ ਆਪਣੀ ਵੋਟ ਪਹਿਲੀ ਅਪਲਾਈ ਕਰ ਦੇਣ ਇਲੈਕਸ਼ਨ ਦਾ ਸ਼ਡਿਊਲ ਕਿਉਂਕਿ ਜਾਰੀ ਹੋ ਚੁੱਕਿਆ ਆ ਗਿਆ ਸੋ ਤੁਹਾਡੇ ਮਾਦੀਮ ਰਹੀ ਮੋਰਨ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਆਓ ਐਂਡ uh, 1950 ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਜਾਂ ਐਨਵੀਐਸਪੀ ਪੋਰਟਲ ਤੇ ਵੀ ਤੁਸੀਂ ਲੌਗਇਨ ਕਰਕੇ ਆਪਣੀ ਸਾਰੀ ਡਿਟੇਲਸ ਪਾ ਸਕਦੇ ਹੋ ਤੇ ਸਾਡੇ ਬੀਐਲਓ ਸਾਹਿਬਾਨ ਤੁਹਾਡੇ ਘਰ ਆ ਕੇ ਵੋਟ ਪਾ ਕੇ ਜਾਣਗੇ ਲਾਸਟ ਇਹ ਜਿਲਾ ਵਾਸੀਆਂ ਨੂੰ ਖਾਸ ਕਰਕੇ ਰਾਜਨੀਤਿਕ ਪਾਰਟੀਆਂ ਨੂੰ ਕੀ ਮੈਸੇਜ ਦੇਣਾ ਹੈ ਉਹ ਤੁਸੀਂ ਆਪਣੇ ਲਓ ਆ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਰਾਜਨਿਤਿਕ ਪਾਰਟੀਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਮੋਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈ ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ ਉਸੇ ਗਾਈਡਲਾਈਨਸ ਦੇ ਅੰਦਰ ਤੁਸੀਂ ਕੰਮ ਕਰੋ ਜੇਕਰ ਕਿਸੇ ਵੀ ਤੁਹਾਡੇ ਵਰਕਰ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਗਾਈਡਲਾਈਨਸ ਤੋਂ ਬਾਹਰ ਜਾਇਆ ਜਾਏਗਾ ਤੇ ਉੱਤੇ ਬੜੀ ਸਖਤ ਕਾਰਵਾਈ ਅਸੀਂ ਕਰਾਂਗੇ ਐਂਡ ਵੋਟਰਸ ਨੂੰ ਮੈਂ ਜਿਲਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੀ ਵਿਜੀਲੈਂਟ ਰਹੋ ਐਂਡ ਜਿਹੜੀਆਂ ਵੀ ਕੋਈ ਕੰਪਲੇਂਟਸ ਤੁਹਾਡੇ ਧਿਆਨ ਚ ਆਉਂਦੀਆਂ ਸਾਨੂੰ ਦੱਸੋ ਤਾਂ ਕਿ ਅਸੀਂ ਉਹਦਾ ਇਮੀਡੀਏਟਲੀ ਰੈਜ਼ੋਲੂਸ਼ਨ ਕਰੀਏ ਐਂਡ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਬਹੁਤ ਹੀ ਫ੍ਰੀ ਫੇਅਰ ਐਂਡ ਪੀਸਫੁਲ ਇਲੈਕਸ਼ਨ ਕਰਾ ਸਕੀਏ